ہاں جی ਦੋਸਤੋ, ਅੱਜ تہانوں جداں پتا ای آ، اسیں ਸਤਲੁਜ ਦਰਿਆ ਤੇ ਆਏ آں، Khulla manch ਦੀ ਟੀਮ। ਤੇ ਆਓ ਤੁਹਾਨੂੰ ਦਿਖਾਉਣਾ ਵਾਂ ਕਿ ਕਿੱਦਾਂ ਪੁੱਤਾਂ ਵਾਂਗ ਜਿਹੜੀ ਫਸਲ ਨੂੰ ਪਾਲਦੇ ਆ, ਉਹ ਕਿੱਦਾਂ ਇਸ ਹੜ੍ਹ ਦੀ ਮਾਰ ਦੇ ਪਾਣੀ ਦੀ ਜਿਹੜੀ, ਕਿਉਂਕਿ ਜਦੋਂ ਪਾਣੀ ਲੈਣਾ ਹੁੰਦਾ ਵਾ, ਉਦੋਂ ਹਰਿਆਣਾ ਵੀ ਕਹਿੰਦਾ ਸਾਨੂੰ ਦੇ ਦਿਓ, ਰਾਜਸਥਾਨ ਵੀ ਕਹਿੰਦਾ ਸਾਨੂੰ ਦੇ ਦਿਓ, ਪਰ ਆਹ ਦੇਖੋ ਫਸਲਾਂ ਤੇ ਪਾਣੀ ਦੀ ਮਾਰ ਕੱਲੇ ਪੰਜਾਬ ਨੂੰ ਝੱਲਣੀ ਪੈਂਦੀ ਆ। ਜਿੱਦਾਂ ਫਸਲਾਂ ਵੀ ਡੁੱਬੀਆਂ ਵਾ ਤੇ ਇਹ ਸੋਚ ਕੇ, ਇਹ ਦੇਖ ਕੇ ਮਨ ਵੀ ਪਰੇਸ਼ਾਨ ਹੁੰਦਾ। ਫਸਲਾਂ ਦੇ ਨਾਲ ਉਹ ਦੇਖੋ ਪੰਜਾਬ ਦੀਆਂ ਨਸਲਾਂ ਨੂੰ ਵੀ ਖਤਰਾ ਵਾ। ਉਹ ਬਰਾੜ ਸਾਹਿਬ, ਥੋੜ੍ਹਾ ਜਿਹਾ ਜ਼ੂਮ ਕਰੋ, ਦੇਖੋ ਘਰਾਂ ਦੀਆਂ ਨੀਆਂ ਲਗਭਗ ਪਾਣੀ ਦੀ ਲਪੇਟ ਚ ਆ ਚੁੱਕੀਆਂ ਵਾ। ਤੇ ਜੇ ਬਰਸਾਤਾਂ ਏਦਾਂ ਹੀ ਲਗਾਤਾਰ ਜਾਰੀ ਰਹੀਆਂ ਤੇ ਉਸ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਰਹਿਮ ਕਰ ਪੰਜਾਬ ਦੇ ਲੋਕਾਂ ਤੇ, ਜਿਹੜੇ ਦਰਿਆਵਾਂ ਦੇ ਕੰਢੇ ਵਸਦੇ ਨੇ, ਜਿਨ੍ਹਾਂ ਦਾ ਗੁਜ਼ਰ ਬਸਰ ਇਹਨਾਂ ਦਰਿਆਵਾਂ ਦੀ ਧਰਤੀ ਤੋਂ ਹੁੰਦਾ, ਜਿਹੜੇ ਆਪਣੀ ਰੋਜੀ ਰੋਟੀ ਦਾ ਪ੍ਰਬੰਧ ਕਰਦੇ, ਉਹਨਾਂ ਤੇ ਰਹਿਮ ਕਰ, ਕਿਉਂਕਿ ਇਹਨਾਂ ਇਲਾਕਿਆਂ 'ਚ ਕੋਈ ਵਸਦਾ ਨਹੀਂ ਸੀ। ਇਹਨਾਂ ਇਲਾਕਿਆਂ ਨੂੰ ਵਸਾਉਣ ਲਈ ਉਸ ਸਮੇਂ ਜੋ ਇੱਥੇ ਜੰਗਲ ਬਿਆਬਾਨ ਬਣੇ ਹੋਏ ਸੀਗੇ, ਕਿਉਂਕਿ ਦਰਿਆ ਦਾ ਜਿਹੜਾ ਇਲਾਕਾ ਵਸਾਇਆ ਰਾਅ ਸਿੱਖ ਪਰਿਵਾਰਾਂ ਨੇ, ਇਹ ਵੀ ਇੱਕ ਸਾਡੀ ਜਾਣਕਾਰੀ 'ਚ ਵਾਧਾ ਹੁੰਦਾ, ਕਿਉਂਕਿ ਇੱਥੇ ਬਹੁਤੇ ਪਰਿਵਾਰ ਦਰਿਆਵਾਂ ਦੇ ਕੰਢਿਆਂ ਤੇ ਆ ਕੇ ਰਹਿੰਦੇ ਨਹੀਂ ਸੀ। ਇਹਦੇ ਵਿੱਚ ਰਾਅ ਸਿੱਖ ਪਰਿਵਾਰਾਂ ਦਾ ਵੀ ਬਹੁਤ ਯੋਗਦਾਨ ਆ, ਜਿਨ੍ਹਾਂ ਨੇ ਦਰਿਆਵਾਂ ਦੇ ਕੰਢਿਆਂ ਤੇ ਆਣ ਕੇ ਵਸੇ ਆ ਤੇ ਪੰਜਾਬ ਦੀ ਇਕੋਨਮੀ ਵਿੱਚ ਵੀ ਉਹਨਾਂ ਨੇ ਹਿੱਸਾ ਪਾਇਆ। ਖੇਤੀ ਪ੍ਰਧਾਨ ਸੂਬਾ ਵਾ, ਖੇਤੀ ਵੀ ਕਰਦੇ ਆ। ਤੇ ਪਰ ਖੇਤੀ ਦੇ ਨਾਲ ਦੇਖੋ ਸਾਡਾ ਇਹ ਜਿਹੜਾ ਸਾਨੂੰ ਹਰ ਸਾਲ, ਆਏ ਦਿਨ, ਆਏ ਸਾਲ ਸਾਨੂੰ ਇਹ ਝੱਲਣਾ ਪੈਂਦਾ ਕਿ